ਸਭ ਪਾਤਾ ਜੀ ਉਹਨਾਂ ਦੀ ਦੁਬਾਰੇ ਝੋਲੀ 'ਚ ਤੇ ਦੁਬਾਰੇ ਸਿੱਧੂ ਮੂਸੇਵਾਲਾ ਆ ਗਿਆ ਜੀ।
ਮੈਂ ਦੇਖ ਰਿਹਾ ਜਦੋਂ ਗੱਲ ਕਰ ਰਹੇ ਸੀ ਤੁਸੀਂ ਉਦੋਂ ਭਾਵੁਕ ਹੋ ਗਏ ਥੋੜੇ, ਅੱਖਾਂ 'ਚ ਹੰਝੂ ਆ ਗਏ ਤੁਹਾਡੇ।
ਹਾਂਜੀ, ਬਹੁਤ ਖੁਸ਼ੀ ਆ।
ਜਿੱਦੇ ਮੁੱਕਿਆ ਦੀ ਉਹਦੇ ਵੀ ਦੇਖੋ ਜੀ ਬਹੁਤ ਦੁੱਖ ਹੋਇਆ, ਸਭ ਨੂੰ ਦੁੱਖ ਹੋਇਆ ਜੀ, ਤੇ ਅੱਜ ਇੰਨੀ ਖੁਸ਼ੀ ਹੋਈ ਹੈ ਜਿੰਨੀ ਵੀ ਕਹਦੇ, ਖੁਸ਼ੀ ਦੇ ਕਰਕੇ ਆਏ ਹਾਂ ਜੀ ਅਸੀਂ।
ਅੱਜ ਤੱਕ ਇਤਿਹਾਸ 'ਚ ਕੋਈ ਲਿਖਿਆ ਨਹੀਂ ਗਿਆ ਹੈਗਾ ਕਿ ਕੋਈ ਸਿੰਗਰ ਇੱਦਾਂ ਦਾ ਹੋਇਆ, ਪਰ ਇੱਥੇ ਆ ਕੇ ਹਰ ਇੱਕ ਦਾ ਮਨ ਭਾਵੁਕ ਹੁੰਦਾ। ਇੱਕ ਵੱਖਰੇ ਅੰਦਾਜ਼ ਨਾਲ ਉਹਦੀ ਐਂਟਰੀ ਕਰਾਈ ਗਈ ਸੀ ਨਿਊਜ਼ੀਲੈਂਡ 'ਚ, ਹੱਥ ਕੜੀਆਂ ਲਾ ਕੇ ਐਂਟਰੀ ਕਰਾਈ ਗਈ ਸੀ।
ਸਤਾਰਾਂ ਮਾਰਚ ਨੂੰ ਸਿੱਧੂ ਮੂਸੇਵਾਲਾ ਦੇ ਛੋਟੇ ਵੀਰ ਸ਼ੁਭ ਦਾ ਜਨਮ ਹੋਇਆ, ਜਿਸ ਤੋਂ ਬਾਅਦ ਹਰ ਪਾਸੇ ਖੁਸ਼ੀ ਦਾ ਮਾਹੌਲ ਦੇਖਿਆ ਗਿਆ। ਖਾਸ ਤੌਰ ਤੇ ਮੂਸੇਵਾਲਾ ਦੀ ਹਵੇਲੀ ਦੇ ਵਿੱਚ ਸਵੇਰੇ ਹੋਲੀ ਮਨਾਈ ਗਈ ਤੇ ਰਾਤ ਨੂੰ ਦੀਵਾਲੀ ਮਨਾਈ ਗਈ। ਪਟਾਕੇ ਵੀ ਚਲਾਏ ਗਏ, ਹਰ ਪਾਸੇ ਖੁਸ਼ੀ ਦਾ ਮਾਹੌਲ, ਵਿਆਹ ਵਰਗਾ ਜਸ਼ਨ ਦੇਖਿਆ ਗਿਆ। ਪਰ ਅੱਜ ਅਠਾਰਾਂ ਮਾਰਚ ਹੈ ਤੇ ਚੜ੍ਹਦੀ ਸਵੇਰ ਪ੍ਰਸ਼ੰਸਕ ਦੂਰ ਦਰਾਡੇ ਤੋਂ ਮੂਸਾ ਪਿੰਡ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਇਸ ਵਕਤ ਅਸੀਂ ਸਿੱਧੂ ਮੂਸੇਵਾਲਾ ਦੇ ਬੁੱਤ ਜਿੱਥੇ ਸਥਾਪਿਤ ਕੀਤਾ ਹੈ ਉਸ ਥਾਂ ਤੇ ਖੜੇ ਹਾਂ ਤੇ ਜਿਹੜੇ ਪ੍ਰਸ਼ੰਸਕ ਨੇ ਉਹ ਲਗਾਤਾਰ ਪਹੁੰਚ ਰਹੇ ਨੇ। ਗੱਲਬਾਤ ਕਰਦੇ ਹਾਂ, ਇੱਥੇ ਮੌਜੂਦ ਨੇ। ਕੀ ਨਾਮ ਹੈ? ਸਤਿ ਸ਼੍ਰੀ ਅਕਾਲ, ਕਿੱਥੋਂ ਆਏ ਹੋ?
ਸਤਿ ਸ੍ਰੀ ਅਕਾਲ ਜੀ, ਅਸੀਂ ਖਨਾਲ ਤੋਂ ਆਏ ਹਾਂ ਜੀ।
ਕਿੰਨੀ ਕੁ ਖੁਸ਼ੀ ਹੈ ਛੋਟੇ?
ਬਹੁਤ ਖੁਸ਼ੀ ਹੋਈ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ। ਅੱਜ ਉਹਨਾਂ ਦਾ ਦੇਖੋ ਜੀ ਬਹੁਤ ਦਿਲ ਵੱਧ ਗਈ ਜੀ। ਜਿੱਦੇ ਮੁੱਕਿਆ ਦੀ ਉਹਦੇ ਵੀ ਦੇਖੋ ਜੀ ਬਹੁਤ ਦੁੱਖ ਹੋਇਆ, ਸਭ ਨੂੰ ਦੁੱਖ ਹੋਇਆ ਜੀ, ਤੇ ਅੱਜ ਇੰਨੀ ਖੁਸ਼ੀ ਹੋਈ ਹੈ ਜਿੰਨੀ ਵੀ ਕਹਦੇ, ਖੁਸ਼ੀ ਦੇ ਕਰਕੇ ਆਏ ਹਾਂ ਜੀ ਅਸੀਂ।
ਅੱਛਾ, ਕਿਵੇਂ ਵਧਾਈਆਂ ਦਵੋਗੇ?
ਹਾਂਜੀ ਹਾਂਜੀ। ਹਾਂਜੀ, ਬਹੁਤ ਵਧਾਈਆਂ ਦੇਵਾਂਗੇ ਜੀ ਸਭ ਨੂੰ, ਮੁਬਾਰਕਾਂ ਜੀ ਸਭ ਨੂੰ। ਹਾਂਜੀ।
ਤਾਂ ਸਿੱਧੂ ਦੀ ਵੀ ਯਾਦ ਆਉਂਦੀ ਹੈ?
ਜੀ ਹਾਂ, ਬਹੁਤ ਜ਼ਿਆਦਾ ਆਉਂਦੀ ਹੈ ਤੇ ਦੁੱਖ ਵੱਡਾ ਲੱਗਿਆ ਜੀ ਉਹਨਾਂ ਦੇ ਵਾਸਤੇ। ਹਾਂਜੀ ਹਾਂ, ਉਹਦੇ ਮਾਂ ਬਾਪਾਂ ਨੂੰ ਅੱਜ ਵੀ ਬਹੁਤ ਖੁਸ਼ੀ ਹੋਈ ਹੈ ਜੀ।
ਉਹਨਾਂ ਦੇ ਪਿਤਾ ਨੇ ਤਸਵੀਰ ਜਦੋਂ ਸਾਂਝੀ ਕੀਤੀ, ਗੋਦੀ ਚੁੱਕਿਆ ਹੋਇਆ ਸੀ ਛੋਟੇ ਸ਼ੁਭ ਨੂੰ, ਤੇ ਉਹਨਾਂ ਨੇ ਕਿਹਾ ਲੱਖਾਂ ਕਰੋੜਾਂ ਜਿਹੜੇ ਰੂਹਾਂ ਨੇ ਉਹਨਾਂ ਦੀਆਂ ਅਰਦਾਸਾਂ ਸਦਕਾ ਹੀ ਰੱਬ ਨੇ ਸਾਡੀ ਝੋਲੀ ਸ਼ੁਭ ਪਾਇਆ ਹੈ।
ਹਾਂਜੀ ਹਾਂ, ਪਾਇਆ ਜੀ, ਸੁਭ ਪਾਤਾ ਜੀ ਉਹਨਾਂ ਦੀ ਦੁਬਾਰੇ ਝੋਲੀ 'ਚ ਤੇ ਦੁਬਾਰੇ ਸਿੱਧੂ ਮੂਸੇਵਾਲਾ ਆ ਗਿਆ ਜੀ।
ਲੱਗਦਾ ਭਾਰ ਹਲਕਾ ਹੋਇਆ ਮਨ ਤੇ ਜਿਹੜਾ ਪ੍ਰਸ਼ੰਸਕਾਂ ਦੇ ਵੀ ਬਹੁਤ?
ਹਾਂਜੀ ਹਾਂ, ਹੋਇਆ ਤਾਂ ਸਹੀ ਹੈ ਜੀ ਹਲਕਾ, ਤੇ ਉਹ ਗੱਲ ਨਹੀਂ ਜੀ ਬਣਦੀ ਹੈਗੀ, ਉਹ ਗੱਲ ਤਾਂ ਨਹੀਂ ਬਣਦੀ ਹੈਗੀ, ਤੇ ਉਹਨਾਂ ਦੇ ਠੀਕ ਹੈ ਜੀ, ਹਲਕਾ ਹੋ ਗਿਆ ਜੀ ਦੁੱਖ ਉਹਨਾਂ ਦਾ ਬਹੁਤ। ਹਾਂਜੀ
ਜੀ। ਕਿੱਥੋਂ ਆਏ ਹੋ ਤੁਸੀਂ ਤੇ?
ਇਕੱਠੇ ਆਏ ਜੀ, ਖਨਾਲ ਕਲਾਂ ਤੋਂ ਆਏ ਜੀ ਅਸੀਂ। ਅਸੀਂ ਜੀ ਅੱਜ ਛੋਟੇ ਸਿੱਧੂ ਨੂੰ ਦੇਖਣ ਵਾਸਤੇ, ਉਹਨਾਂ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਵਾਸਤੇ ਅਸੀਂ ਸੰਗਰੂਰ ਜ਼ਿਲ੍ਹੇ ਤੋਂ ਚੱਲ ਕੇ ਆਏ ਹਾਂ ਜੀ। ਬਹੁਤ ਖੁਸ਼ੀਆਂ ਹੋ ਰਹੀਆਂ ਨੇ ਜੀ ਸਾਨੂੰ। ਹਾਂਜੀ, ਧੰਨਵਾਦ
ਜੀ, ਸ਼ੁਕਰੀਆ। ਤੁਸੀਂ ਦੇਖੋ ਕਿ ਜਿੱਥੇ ਪ੍ਰਸ਼ੰਸਕ ਲਗਾਤਾਰ ਪਹੁੰਚ ਰਹੇ ਨੇ, ਉੱਥੇ ਤਸਵੀਰਾਂ ਵੀ ਜਿਹੜੀਆਂ ਖਿੱਚੀਆਂ ਜਾ ਰਹੀਆਂ ਨੇ ਬੁੱਤ ਦੇ ਨਾਲ ਖੜ ਕੇ। ਤਾਂ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ? ਤੁਸੀਂ ਕਿੱਥੋਂ ਆਏ ਹੋ ਜੀ?
ਵੱਡੀ ਖਨਾਲ ਤੋਂ ਜੀ, ਉਹਨਾਂ ਨਾਲ ਹੀ ਆਏ ਹਾਂ।
ਕਿੰਨੀ ਕੁ ਖੁਸ਼ੀ ਹੈ ਛੋਟੇ ਸ਼ੁਭ ਦਾ ਜਨਮ?
ਤਾਂ ਖੁਸ਼ੀ ਹੋਈ ਹੈ ਜੀ ਸਾਨੂੰ ਬਹੁਤ ਜ਼ਿਆਦਾ, ਹਨਾ। ਹਾਂਜੀ, ਬਸ thank you.
ਠੀਕ ਹੈ। ਤੁਹਾਡਾ ਕੀ ਨਾਮ ਹੈ? ਤੁਸੀਂ ਵੀ ਨਾਲ ਹੀ ਆਏ ਹੋ ਪਰਿਵਾਰ?
ਹਾਂਜੀ, ਸ਼ਗਨਪ੍ਰੀਤ ਕੌਰ ਹੈ ਜੀ।
ਅੱਛਾ, ਕਿੰਨੀ ਕੁ ਖੁਸ਼ੀ ਹੈ? ਮੈਂ ਦੇਖ ਰਿਹਾ ਜਦੋਂ ਗੱਲ ਕਰ ਰਹੇ ਸੀ ਤੁਸੀਂ ਉਦੋਂ ਭਾਵੁਕ ਹੋ ਗਏ ਥੋੜੇ, ਅੱਖਾਂ 'ਚ ਹੰਝੂ ਆ ਗਏ ਤੁਹਾਡੇ।
ਹਾਂਜੀ, ਬਹੁਤ ਖੁਸ਼ੀ ਆ। Thank you.
ਕਿਵੇਂ ਵਧਾਈਆਂ ਦੇਣਾ ਚਾਹੋਗੇ ਤੁਸੀਂ?
ਵੀਰੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
Thank you ਵੀਰੇ।
ਜੀ, ਤਾਂ ਅ, ਪਰਿਵਾਰ ਜਿਹੜਾ ਇੱਥੇ ਪਹੁੰਚਿਆ ਹੋਇਆ ਹੈ, ਤਾਂ ਕੀ ਨਾਮ ਹੈ ਤੁਹਾਡਾ?
ਜੀ ਬਈ, ਮੇਰਾ ਨਾਮ ਪਰਮਪ੍ਰੀਤ ਆ।
ਅ, ਕਿੰਨੀ ਖੁਸ਼ੀ ਹੈ ਛੋਟੇ ਸ਼ੁਭ ਦੇ ਹੋਣ ਦੀ?
ਹਾਂਜੀ ਵੀਰੇ, ਬਹੁਤ ਹੋਇਆ, ਅਸੀਂ ਬਹੁਤ ਟਾਈਮ ਤੋਂ ਆਉਣਾ ਚਾਹੁੰਦੇ ਸੀਗੇ, ਤਾਂ ਚਲੋ ਵਧੀਆ ਪ੍ਰਮਾਤਮਾ ਨੇ ਸੁਣੀ। ਅੱਜ ਅਸੀਂ ਜਦੋਂ ਨਵਾਂ ਦੁਬਾਰੇ ਜਨਮ ਲੈਤਾ। ਚਲੋ ਦੁੱਖ ਵੀ ਬਹੁਤ ਸੀਗਾ ਇੱਕ ਟਾਈਮ ਤੇ। ਮੈਂ ਬਾਹਰੋਂ ਆਇਆ ਬਈ, ਨਿਊਜ਼ੀਲੈਂਡ ਤੋਂ ਆਇਆ।
ਜੀ, ਅੱਛਾ, ਖਾਸ ਤੌਰ ਤੇ ਇਸ ਦਿਨ ਕਰਕੇ ਆਏ ਹੋ?
ਹਾਂਜੀ ਹਾਂਜੀ। ਤੇ ਹਾਂ ਵੀ ਦੇਖਣ ਆਇਆ ਹੁਣ ਜ਼ਰੂਰ।
ਅੱਛ-
ਪਿਛਲੇ ਸਾਲ ਆਉਣਾ ਸੀਗਾ, ਕਿਸੇ ਰੀਜ਼ਨ ਕਰਕੇ ਆਇਆ ਨਹੀਂ ਗਿਆ ਹੈਗਾ।
ਹੂੰ
ਚਲੋ ਵੀ ਹੁਣ ਬਹੁਤ ਵਧੀਆ ਸਬੱਬ ਬਣਿਆ ਆਉਣ ਦਾ।
ਹੂੰ
ਨਾਲੇ ਅਸੀਂ ਦੇਖਣ ਆਏ ਸੀਗੇ, ਪਰ ਹਜੇ ਛੁੱਟੀ ਮਿਲੀ ਨਹੀਂ ਹੈਗੀ।
ਹੂੰ
ਤੇ ਬਹੁਤ ਵਧੀਆ ਲੱਗ ਰਿਹਾ ਅੱਜ।
ਹੂੰ
ਹਜੇ ਹੌਲੀ ਹੌਲੀ ਵੀ ਆਈ ਜਾਂਦੇ ਆ ਲੋਕ ਸਾਰੇ।
ਹੂੰ
ਆਪਾਂ ਬਹੁਤ ਖੁਸ਼ੀ ਦੀ ਲਹਿਰ ਚੱਲ ਰਹੀ ਹੈ।
ਜੀ।
ਹਾਂ, ਲੋਕ ਬਥੇਰੇ ਲੋ- ਡੱਬੇ ਲੈ ਕੇ ਆ ਰਹੇ ਨੇ ਲੱਡੂਆਂ ਦੇ।
ਹੂੰ ਹੂੰ ਲੱਡੂਆਂ ਦੇ।
ਹਾਂਜੀ ਹਾਂਜੀ ਹਾਂਜੀ।
ਕੱਲ ਤੇ ਬ- ਇਹ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਸੀ ਸਿੱਧੂ ਮੂਸੇਵਾਲੇ ਦੀ ਕੋਠੀ 'ਚ।
ਹਾਂਜੀ
ਸਵੇਰੇ ਹੋਲੀ ਮਨਾਈ, ਰਾਤ ਨੂੰ ਦੀਵਾਲੀ, ਪਟਾਕੇ ਚਲਾਏ ਗਏ।
ਹਾਂਜੀ ਹਾਂਜੀ। ਇਹ ਦਿਨ ਆਉਣ ਵਾਲਾ ਮਨਾਇਆ ਜਾਊਗਾ, ਪਰ ਅੱਜ ਤੱਕ ਇਤਿਹਾਸ 'ਚ ਕੋਈ ਲਿਖਿਆ ਨਹੀਂ ਗਿਆ ਹੈਗਾ ਕਿ ਕੋਈ ਸਿੰਗਰ ਇੱਦਾਂ ਦਾ ਹੋਇਆ, ਪਰ ਇੱਥੇ ਆ ਕੇ ਹਰ ਇੱਕ ਦਾ ਮਨ ਭਾਵੁਕ ਹੁੰਦਾ ਤੇ ਸਾਰਿਆਂ ਦੇ ਅੱਜ ਰਾਤ ਖੁਸ਼ੀ ਦੀ ਲਹਿਰ ਚੱਲ ਰਹੀ ਹੈ, ਹਾਸੇ ਆ ਰਹੇ ਨੇ ਸਾਰਿਆਂ ਦੀ ਕਿ ਬਹੁਤ ਵਧੀਆ।
ਹੂੰ
ਤੇ
ਨਿਊਜ਼ੀਲੈਂਡ 'ਚ ਵੀ ਤੁਸੀਂ ਜਦੋਂ ਰਹਿੰਦੇ ਹੋਵੋਗੇ, ਸਿੱਧੂ ਮੂਸੇਵਾਲਾ ਦੇ ਗੀਤ ਸੁਣਦੇ ਹੋਵੋਗੇ ਜ਼ਿਆਦਾਤਰ?
ਹਾਂਜੀ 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 ਵੀਰੇ, ਆ ਆਇਆ ਸੀਗਾ ਉਹ ਅ, ਜਦੋਂ ਲਾਸਟ ਟਾਈਮ ਆਇਆ ਸੀਗਾ, ਜਦੋਂ ਆਉਣ ਮਰਨ ਤੋਂ ਪਹਿਲਾਂ, ਜਦੋਂ ਡੈਥ ਹੋਈ ਉਹਨਾਂ ਦੀ, ਉਹ ਤੋਂ ਪਹਿਲਾਂ ਆਇਆ ਸੀਗਾ ਤੇ ਬਹੁਤ ਹੀ ਹਾਊਸਫੁੱਲ ਸ਼ੋਅ ਗਿਆ ਸੀ ਉਹਦਾ।
ਹੂੰ ਹੂੰ
ਤੇ ਮ- ਇੱਕ ਵੱਖਰੇ ਅੰਦਾਜ਼ ਨਾਲ ਉਹਦੀ ਐਂਟਰੀ ਕਰਾਈ ਗਈ ਸੀ ਨਿਊਜ਼ੀਲੈਂਡ 'ਚ, ਹੱਥ ਕੜੀਆਂ ਲਾ ਕੇ ਐਂਟਰੀ ਕਰਾਈ ਗਈ ਸੀ।
ਅੱਛਾ। ਹੂੰ
ਤੇ ਹਾਂਜੀ ਹਾਂਜੀ, ਬਹੁਤ ਮਤਲਬ <clears throat> ਟਿਕਟਾਂ ਸੋਲਡ ਆਊਟ ਹੋ ਗਈਆਂ ਸੀਗੀਆਂ ਤੇ ਬਹੁਤ ਭੀੜ ਭੜੱਕਾ ਸੀਗਾ।
ਹੂੰ
ਪਰ ਹੁਣ ਤਾਂ ਸਾਰੇ ਆਪਣੇ ਵਰਲਡ 'ਚ ਹੀ ਉਹਦੀਆਂ ਗੱਲਾਂ ਨੇ ਅੱਜ ਕੱਲ੍ਹ ਤਾਂ।
ਹੂੰ ਤਾਂ ਜਿਵੇਂ ਸਿੱਧੂ ਮੂਸੇਵਾਲਾ ਅੱਜ ਸਾਡੇ ਵਿਚਕਾਰ ਨਹੀਂ ਹੈ, ਪਰ ਜਦੋਂ ਛੋਟਾ ਸ਼ੁਭ ਆਇਆ, ਹਾਲਾਂਕਿ ਜਸਵਿੰਦਰ ਬਰਾੜ ਹੋਣਾ ਗੀਤ ਵੀ ਗਾਇਆ ਵੇ ਤੂੰ ਵੱਡੇ ਪੈਰੀ ਗਿਆ ਨਿੱਕੇ ਪੈਰੀ ਆ ਜਾ, ਤੇ ਨਿੱਕੇ ਪੈਰੀ ਆਇਆ ਵੀ ਉਹ ਗੀਤ ਸੱਚ ਹੁੰਦਾ, ਅ, ਸੱਚ ਹੋਇਆ ਗੀਤ, ਤਾਂ ਕਿੰਨੀ ਕੁ ਖੁਸ਼ੀ ਹੈ, ਕਿਵੇਂ ਵਧਾਈਆਂ ਦੇਣਾ ਚਾਹੁੰਦੇ ਹੋ ਤੁਸੀਂ?
ਹਾਂਜੀ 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 ਹਾਂਜੀ। ਹਾਂਜੀ, ਅਸੀਂ ਤਾਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦੇ ਹਾਂ ਜੀ। ਤੇ <clears throat> ਆਪਣੇ ਸਾਰੇ ਆਪਣੇ ਵਰਲਡ ਦੀਆਂ ਅਰਦਾਸਾਂ ਸੀਗੀਆਂ ਜੀ, ਆਪਣੇ ਪੰਜਾਬ ਦੀਆਂ ਅਰਦਾਸਾਂ ਸੀ ਕਿ ਪਹਿਲੀ ਵਾਰ ਇਤਿਹਾਸ 'ਚ ਹੋਇਆ ਕਿ ਦੁਬਾਰੇ ਉਹੀ ਉਸੇ ਘਰੇ ਮੁੰਡੇ ਨੇ ਜਨਮ ਲੈਤਾ। ਹਾਂਜੀ, ਤੇ ਅਸੀਂ ਬਹੁਤ ਖੁਸ਼ ਹਾਂ ਇਹ ਗੱਲ ਸੁਣ ਕੇ ਤੇ ਦੇਖ ਕੇ। ਬਾਕੀ ਜ਼ਰੂਰ ਆਵਾਂਗੇ ਦੁਬਾਰਾ ਜਦੋਂ ਛੋਟਾ ਸਿੱਧੂ ਆਇਆ।
ਕਹਿੰਦੇ ਗੋਰੇ ਵੀ ਸੁਣਦੇ ਨੇ ਸਿੱਧੂ ਮੂਸੇਵਾਲਾ ਦੇ ਗੀਤ।
ਹਾਂਜੀ ਹਾਂਜੀ ਵੀਰੇ, ਬਹੁਤ ਸੁਣਦੇ ਆ ਗੋਰੇ, ਆਪਣੇ ਗੋਰੇ ਕਾਲੇ, ਤੁਹਾਨੂੰ ਪਤਾ ਹੀ ਆ, ਤੁਸੀਂ ਦੇਖਦੇ ਰਹਿੰਦੇ ਹੋ ਅੱਜ ਕੱਲ੍ਹ ਆਪਣਾ ਇਹ ਤੇ ਟੀਵੀਆਂ ਤੇ ਮੋਬਾਈਲਾਂ ਤੇ।
ਹੂੰ ਜੀ।
ਅੱਜ ਕੱਲ੍ਹ ਤਾਂ ਟੈਕਨੋਲੋਜੀ ਬਹੁਤ ਆ ਗਈ ਹੈ ਨਾ ਇਹ ਚੀਜ਼ ਨੂੰ ਵਧਾਉਣ ਲਈ ਹੈ ਨਾ।
ਹੂੰ
ਤੇ ਗੋਰੇ ਹਾਂਜੀ ਬਹੁਤ ਸੁਣਦੇ ਆ ਵੀਰੇ ਉੱਧਰ, ਬਹੁਤ ਵਧੀਆ। ਹਾਂਜੀ ਹਾਂਜੀ ਹਾਂਜੀ।
ਜੀ, ਤੁਸੀਂ ਤੁਸੀਂ ਅੱਛਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਖੁਸ਼ੀ ਹੈ, ਚਲੋ ਇਹਨਾਂ ਦੱਸ ਦਿਓ ਖੁਸ਼ੀ।
ਖੁਸ਼ੀ ਹੈ ਜੀ, ਖੁਸ਼ੀ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਠੀਕ ਹੈ। ਸੋ ਅ, ਇਹ ਸਿੱਧੂ ਮੂਸੇਵਾਲਾ ਦੀ ਅ, ਸਮਾਧ ਤੇ ਇਸ ਵਕਤ ਅਸੀਂ ਮੌਜੂਦ ਸੀ ਤੇ ਗੱਲਬਾਤ ਕਰ ਰਹੇ ਸੀ ਪ੍ਰਸ਼ੰਸਕਾਂ ਦੇ ਨਾਲ, ਜਿਹੜੇ ਲਗਾਤਾਰ ਦੂਰ ਦਰਾਡੇ ਤੋਂ ਇਸ ਥਾਂ ਤੇ ਪਹੁੰਚ ਰਹੇ ਨੇ। ਹਾਲਾਂਕਿ ਦੇਸ਼ਾਂ ਵਿਦੇਸ਼ਾਂ ਦੀ ਗੱਲ ਕਰ ਲਈਏ ਤਾਂ ਜਦੋਂ ਉਹਨਾਂ ਨੂੰ ਇਹ ਖਬਰ ਪਤਾ ਲੱਗਦੀ ਹੈ ਕਿ ਸਿੱਧੂ ਮੂਸੇਵਾਲਾ ਦੇ ਘਰ ਕਿਲਕਾਰੀਆਂ ਗੂੰਜੀਆਂ ਨੇ, ਤਾਂ ਉਹ ਸਿੱਧਾ ਮੂਸਾ ਪਿੰਡ ਪਹੁੰਚ ਰਹੇ ਨੇ। ਤਾਂ ਜੋ ਯਾਦਾਂ ਜੁੜੀਆਂ ਹੋਈਆਂ ਨੇ ਸਿੱਧੂ ਮੂਸੇਵਾਲਾ ਦੇ ਨਾਲ, ਤਾਂ ਉਹਨਾਂ ਯਾਦਾਂ ਨੂੰ ਯਾਦ ਕਰਦੇ ਹੋਏ, ਸਿੱਧੂ ਮੂਸੇ ਨੂੰ ਚੇਤਾ ਕਰਦੇ ਹੋਏ ਮੂਸਾ ਪਿੰਡ ਪਹੁੰਚ ਰਹੇ ਨੇ, ਤਾਂ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਦਿਓ ਇਜਾਜ਼ਤ, ਦੇਖਦੇ ਰਹੋ pro punjab tv.